ਜਦੋਂ ਤੋਂ ਸਰਕਾਰ ਦੇ ਵੱਲੋਂ ਪੰਚਾਇਤੀ ਚੋਣਾਂ ਦਾ ਐਲਾਨ ਕੀਤਾ ਗਿਆ ਹੈ, ਉਦੋਂ ਤੋਂ ਹੀ ਲਗਾਤਾਰ ਪਿੰਡਾਂ ਦੇ ਵਿੱਚ ਮਾਹੌਲ ਭਖਿਆ ਹੋਇਆ ਹੈ, ਸਿਆਸਤ ਗਰਮਾ ਰਹੀ ਹੈ। ਪਿੰਡਾਂ ਦੇ ਵਿੱਚ ਵੱਖ-ਵੱਖ ਤਰੀਕੇ ਦੀਆਂ ਖਬਰਾਂ ਆਉਂਦੀਆਂ ਨੇ। ਕਿਤੇ ਸਰਬਸੰਮਤੀ ਦੇ ਨਾਲ ਸਰਪੰਚ ਚੁਣੇ ਜਾਂਦੇ ਨੇ, ਕਿਤੇ ਸਿਆਸੀ ਵਰਕਰ ਦਾ ਕਤਲ ਹੋ ਜਾਂਦਾ ਹੈ, ਕਿਤੇ ਔਰਤਾਂ ਨੂੰ ਲੁਭਾਉਣ ਦੇ ਲਈ ਸੂਟਾਂ ਦਾ ਲਾਲਚ ਦਿੱਤਾ ਜਾਂਦਾ ਹੈ ਤੇ ਕਿਤੇ ਸਰਪੰਚੀ ਲਈ ਬੋਲੀ ਲੱਗ ਰਹੀ ਹੈ। ਤਾਂ ਇਸੇ ਵਿਚਕਾਰ ਇੱਕ ਹੋਰ ਤਾਜ਼ਾ ਮਾਮਲਾ ਫਰੀਦਕੋਟ ਤੋਂ ਸਾਹਮਣੇ ਆਇਆ ਹੈ, ਜਿੱਥੇ ਪਿੰਡ ਦੇ ਸਾਂਝੇ ਉਮੀਦਵਾਰ ਤੋਂ ਉਸ ਦਾ ਨਾਮਜ਼ਦਗੀ ਪੱਤਰ ਖੋਹ ਲਿਆ ਜਾਂਦਾ ਹੈ। ਦਰਅਸਲ ਪਿੰਡ ਦੇ ਵੱਲੋਂ ਇੱਕ ਸਾਂਝਾ ਉਮੀਦਵਾਰ ਚੁਣਿਆ ਜਾਂਦਾ ਹੈ। ਉਹ ਉਮੀਦਵਾਰ ਨਾਮਜ਼ਦਗੀ ਭਰਨ ਦੇ ਲਈ ਦਫ਼ਤਰ ਜਾ ਰਿਹਾ ਹੁੰਦਾ ਹੈ ਤੇ ਇਸ ਤੋਂ ਬਾਅਦ ਜਦੋਂ ਉੱਥੇ ਪਹੁੰਚਦਾ ਹੈ, ਉਸਦੇ ਹੱਥ ਦੇ ਵਿੱਚ ਜੋ ਪੱਤਰ ਹੁੰਦੇ ਨੇ, ਉਹ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਖੋਹ ਲਏ ਜਾਂਦੇ ਨੇ। ਇੰਨਾ ਹੀ ਨਹੀਂ, ਪੱਤਰ ਖੋਹਣ ਤੋਂ ਬਾਅਦ ਬਦਮਾਸ਼ ਸਾਹਮਣੇ ਜੋ ਨਹਿਰ ਹੁੰਦੀ ਹੈ, ਉਸ ਦੇ ਵਿੱਚ ਸਾਰੇ ਨਾਮਜ਼ਦਗੀ ਪੱਤਰ ਸੁੱਟ ਦਿੰਦੇ ਨੇ ਤੇ ਉਸ ਤੋਂ ਬਾਅਦ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਨਹਿਰ ਦੇ ਵਿੱਚ ਜੋ ਪੱਤਰ ਹੈ, ਉਹ ਸੁੱਟੇ ਹੋਏ ਦੇਖੇ ਜਾ ਸਕਦੇ ਨੇ। ਦੱਸਿਆ ਜਾ ਰਿਹਾ ਕਿ ਘਟਨਾ ਤੋਂ ਬਾਅਦ ਪੁਲਿਸ ਮੁਲਾਜ਼ਮ ਵੀ ਮੌਕੇ ਤੇ ਪਹੁੰਚੇ ਸੀ। ਉਹਨਾਂ ਦੇ ਵੱਲੋਂ ਕਾਰਵਾਈ ਦੀ ਗੱਲ ਵੀ ਕਹੀ ਗਈ ਸੀ, ਲੇਕਿਨ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ ਹੈ। ਦੱਸਿਆ ਜਾ ਰਿਹਾ ਕਿ ਇਹ ਸਾਰੀ ਵਾਰਦਾਤ ਆਜ਼ਾਦ ਉਮੀਦਵਾਰ ਨੂੰ ਨੋਮੀਨੇਸ਼ਨ ਭਰਨ ਤੋਂ ਰੋਕਣ ਦੇ ਲਈ ਕੀਤੀ ਗਈ ਸੀ। ਇਹ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਨੋਮੀਨੇਸ਼ਨ ਪੱਤਰ ਖੋਹਣ ਦੀ ਘਟਨਾ ਨੇ ਲੋਕਾਂ ਦੇ ਵਿੱਚ ਦਹਿਸ਼ਤ ਫੈਲਾ ਦਿੱਤੀ ਹੈ। ਇਸ ਘਟਨਾ ਨੇ ਮੁੜ ਤੋਂ ਸਰਕਾਰ ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ, ਕਾਨੂੰਨ ਵਿਵਸਥਾ ਤੇ ਵੱਡੇ ਸਵਾਲ ਖੜ੍ਹੇ ਕਰ ਦਿੱਤੇ ਨੇ, ਕਿਉਂਕਿ ਦਿਨ ਦਿਹਾੜੇ ਹੀ ਕਿਤੇ ਲੁੱਟ ਦੀ ਵਾਰਦਾਤ ਵਾਪਰੀ ਹੈ ਤੇ ਕਿਤੇ ਚੋਣਾਂ ਨੂੰ ਲੈ ਕੇ ਕਤਲ ਹੋ ਰਹੇ ਨੇ, ਕਿਤੇ ਬੋਲੀ ਲੱਗ ਰਹੀ ਹੈ, ਬਹਿਸ ਹੋ ਜਾਂਦੀ ਹੈ ਦਫ਼ਤਰਾਂ ਦੇ ਵਿੱਚ ਤੇ ਲਗਾਤਾਰ ਅਜਿਹੀਆਂ ਘਟਨਾਵਾਂ ਦੀ ਖਬਰਾਂ ਆ ਰਹੀਆਂ ਨੇ। ਜਦੋਂ ਤੋਂ ਐਲਾਨ ਹੋਇਆ ਹੈ, ਉਦੋਂ ਤੋਂ ਹੀ ਅਜਿਹੀਆਂ ਖਬਰਾਂ ਆ ਰਹੀਆਂ ਨੇ। ਹੁਣ ਤਾਜ਼ਾ ਮਾਮਲਾ ਫਰੀਦਕੋਟ ਦਾ ਹੈ ਜੋ ਤੁਹਾਨੂੰ ਦੱਸਿਆ। ਇਸ ਦੇ ਵਿੱਚ ਜੋ ਹੈ ਚਸ਼ਮਦੀਦਾ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹਨਾਂ ਦੇ ਵੱਲੋਂ ਸਾਰੀ ਵਾਰਦਾਤ ਬਾਰੇ ਵਿਸਤ੍ਰਿਤ ਜਾਣਕਾਰੀ ਦਿੱਤੀ ਗਈ ਹੈ। ਕੀ ਕਿਹਾ ਹੈ, ਸੁਣੋ।
ਅਸੀਂ ਜੀ ਸਾਡੇ ਪਿੰਡ ਮਮਾਰਾ ਤੋਂ ਇੱਕ ਉਮੀਦਵਾਰ ਸਾਂਝਾ ਪਿੰਡ ਨੇ ਚੁਣਿਆ ਸੀਗਾ ਪਾਰਟੀਬਾਜੀ ਤੋਂ ਉੱਪਰ ਉੱਠ ਕੇ, ਲਖਬੀਰ ਸਿੰਘ ਜੀ। ਅੱਜ ਉਹਦੇ ਨੋਮੀਨੇਸ਼ਨ ਭਰਨ ਲਈ ਐਸਡੀਓ ਡਰੇਨਜ਼ ਨਹਿਰਾਂ ਤੇ ਕੋਟਕਪੂਰਾ ਰੋਡ ਤੇ 2:30 ਵਜੇ ਦੇ ਕਰੀਬ ਆਏ ਸੀ। ਉਸ ਉਮੀਦਵਾਰ ਕੋਲੇ ਹੱਥ 'ਚ ਆਪਦੇ ਜੋ ਨੋਮੀਨੇਸ਼ਨ ਫਾਈਲ ਸੀ। ਉਹ ਜਦੋਂ ਦਫ਼ਤਰ 'ਚ ਦਾਖਲ ਹੋਣ ਲੱਗਾ ਤਾਂ ਕੁਝ ਬੰਦੇ ਬਾਹਰਲੇ ਅਣਪਛਾਤੇ, ਜਿਨ੍ਹਾਂ ਸਕਾਰਪੀਓ ਗੱਡੀ ਤੇ ਸੀ, ਉਹਨਾਂ ਨੇ ਉਹਨੂੰ ਘੇਰ ਕੇ ਉਹਦੀ ਫਾਈਲ ਧੱਕੇ ਨਾਲ ਖੋਹ ਲਈ ਤੇ ਉਹਦੇ ਸਾਹਮਣੇ ਹੀ ਨਾਲ ਜੋ ਨਹਿਰ ਸੀ, ਨਹਿਰ ਦੇ ਵਿੱਚ ਤਾਰਤੀ। ਉਸ ਤੋਂ ਬਾਅਦ ਰੌਲਾ ਪੈਣ ਤੇ ਉੱਥੇ ਪੁਲਿਸ ਮੁਲਾਜ਼ਮ ਦੀ ਜੋ ਡਿਊਟੀ ਸੀ, ਉਹ ਵੀ ਆਇਆ। ਉਹਨੇ ਆ ਕੇ ਨਹਿਰ 'ਚ ਜੋ ਫਾਈਲ ਤਾਰੀ, ਉਹਦੀ ਵੀਡੀਓ ਵੀ ਬਣਾਈ, ਦੇਖੀ। ਤੇ ਮਕਸਦ ਇਹਨਾਂ ਦਾ ਇਹੀ ਸੀਗਾ ਕਿ ਕੋਈ ਆਮ ਬੰਦਾ ਦਹਿਸ਼ਤ ਤੋਂ ਕੱਲ੍ਹ ਤੋਂ ਜਿਹੜੇ 2 ਦਿਨ ਰਹਿੰਦੇ ਕਾਗਜ਼ ਨਾ ਭਰੇ। ਇਸ ਸੰਬੰਧੀ ਅਸੀਂ ਆਰਓ ਸਾਹਿਬ ਨੂੰ ਵੀ ਦੱਸਿਆ ਵੀ ਸਾਡੇ ਨਾਲ ਐ ਹੋਈ ਤੇ ਪੁਲਿਸ ਸਿਟੀ 1 ਦੇ ਧਿਆਨ ਚ ਲਿਆਂਦਾ। ਐਸਐਚਓ ਸਾਹਿਬ ਨੇ ਇੱਕ ਮੁਲਾਜ਼ਮ ਭੇਜਿਆ ਸੀ ਉੱਥੇ ਤੇ ਪਰ ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਖਾਸ ਕਰਕੇ ਐਸਐਸਪੀ ਸਾਹਿਬ ਤੋਂ ਕਿ ਜਿਹੜੇ 4 ਤਰੀਕ ਨੂੰ ਨੋਮੀਨੇਸ਼ਨ ਭਰਨੇ, ਉਹਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣ ਤਾਂ ਕਿ ਕੋਈ ਬੰਦਾ ਦਹਿਸ਼ਤ ਤੋਂ ਬਿਨਾਂ ਸੌਖੇ ਮਾਹੌਲ 'ਚ ਕਾਗਜ਼ ਆਪਦੇ ਭਰ ਸਕੇ। ਜੋ ਇਹ ਦਹਿਸ਼ਤ ਦਾ ਮਾਹੌਲ ਬਣਾਉਣ ਦਾ ਖਦਸ਼ਾ ਉਹ ਪੈਦਾ ਕਿ ਹੋਰ ਉਮੀਦਵਾਰ ਵੀ ਕਾਗਜ਼ ਨਾ ਭਰਨ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਪਿੰਡ ਮਮਾਰਾ, ਲਖਵੀਰ ਸਿੰਘ ਦੇ ਅਸੀਂ ਕਾਗਜ਼ ਸਰਪੰਚੀ ਦੇ ਭਰਨ ਆਏ ਸੀ ਤੇ ਜਦੋਂ ਨਹਿਰ ਕਲੋਨੀ ਨਹਿਰ ਦੇ ਉੱਤੇ ਜਦੋਂ ਅੰਦਰ ਦਾਖਲ ਹੋਏ ਤੇ ਇੱਥੇ ਅਣਪਛਾਤੇ ਬੰਦਿਆਂ ਨੇ ਕਾਗਜ਼ ਇਹਦੇ ਖੋਹ ਕੇ ਭੱਜ ਗਏ, ਪਿੱਛੇ ਜਾ ਕੇ ਨਹਿਰ 'ਚ ਪਾੜ ਕੇ ਸੁੱਟ ਤੇ।
ਲਖਵੀਰ ਸਿੰਘ ਨਾਂ ਜੀ ਮੇਰਾ। ਮੈਂ ਕਾਗਜ਼ ਭਰਨ ਆਇਆ ਸੀ ਇੱਥੇ। ਮੈਂ ਕਦੋਂ ਖੜਾ ਆ ਕੇ ਇਧਰੋਂ ਅਣਪਛਾਤੇ 8-10 ਜਣੇ ਆਏ, ਮੈਥੋਂ ਮੋਬਾਈਲ ਖੋਹ ਕੇ, ਕਾਗਜ਼ ਪੱਤਰ ਪਾ ਲਿਫਾਫਾ, ਮੈਂ ਇਹਨੂੰ ਭੱਜ ਕੇ ਜਾ ਕੇ ਉੱਥੇ ਪਾੜ ਕੇ ਨਹਿਰ 'ਚ ਸੁੱਟ ਕੇ ਗੱਡੀ ਭਜਾ ਕੇ ਲੈ ਗਏ।
ਕੀ ਕਹਿੰਦੇ ਸੀ?
ਅੱਗੋਂ ਦਾਬੇ ਮਾਰਦੇ ਆਂਦੇ, ਅਸੀਂ ਐਂ ਕਰਦੇ ਹਾਂ ਜੀ, ਐਂ ਕਰਦੇ ਹਾਂ।
ਕਿਹੜੀ ਪਾਰਟੀ ਵੱਲੋਂ ਭਰਨਾ ਹੈ?
ਅਸੀਂ ਆਜ਼ਾਦ ਹੀ ਸੀਗੇ।